ਮੈਚ ਚੱਲ ਰਿਹਾ, ਇੱਧਰ ਦੇਖ ਰਹੇ ਆ, ਮੈਚ ਚੱਲ ਰਿਹਾ, ਇੱਧਰ ਪਲੇਅਰ ਬੈਠੇ ਦੇਖ ਰਹੇ ਨੇ,
ਮੈਚ ਚੱਲਦਾ, ਰਿਵਿਊ ਲਿੱਤਾ ਵਾ ਰਿਵਿਊ।
ਪਲੇਅਰ ਬੈਠੇ ਨੇ, ਦਰਸ਼ਕ ਬੈਠੇ ਦੇਖ ਰਹੇ ਆ। ਨੌ ਵਜੇ ਮੇਰਾ ਸਪੈਸ਼ਲ ਆਇਆ ਇਹ। ਨਾਮ ਵੰਡ ਸਮਾਰੋਹ ਹੋ ਰਿਹਾ। ਤਾੜੀਆਂ ਵੀ ਤਾੜੀਆਂ, ਤਾੜੀਆਂ ਮੁੰਡਿਓ, ਤਾੜੀਆਂ, ਤਾੜੀਆਂ ਬਈ ਤਾੜੀ।
ਵਧਾਈਆਂ ਟੀਮ ਨੂੰ।
ਇੱਕ ਕ੍ਰੈਡਿਟ ਕਾਰਡ ਹੋਰ ਆ ਗਿਆ, ਐਟਲਸ। ਇਹ ਨਾ ਫੋਰਨ ਬਾਅਦ ਜਦੋਂ ਕਿਤੇ ਬਾਹਰਲੀ ਕੰਟਰੀ ਜਾਂਦੇ ਆ ਨਾ, ਵਾਸਤੇ ਬਹੁਤ ਬੈਨੀਫਿਟ ਆ ਇਹ। ਚੱਲੀਏ ਜੀ, ਥਾਈਲੈਂਡ ਨਹੀਂ ਚੱਲਿਆ, ਆਪਣੇ ਹੋਰ ਕੰਮ ਚੱਲਿਆ। ਤੇ ਅੱਜ ਮੌਸਮ ਥੋੜ੍ਹਾ ਠੰਡਾ ਤੇ ਬੁਲਟ ਲੈ ਕੇ ਜਾ ਸਕਦੇ ਬਾਹਰ ਆਪਾਂ। ਤੇ ਦੇਖਿਆ ਜਾਵੇ ਕੱਲ੍ਹ ਸਾਡੇ ਬਰਸਾਤ ਹੋ ਲਈ। ਤੇ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਥਾਈਲੈਂਡ ਦਾ ਟੂਰ ਟੂਰ ਥੋੜ੍ਹਾ ਜਿਹਾ ਅੱਗੇ ਜਾ ਰਿਹਾ ਮੇਰਾ, ਤੇ ਉਹ ਕੁਛ ਇੱਦਾਂ ਬਣ ਰਿਹਾ ਸੀ, ਜਿਹੜੀ ਇੱਕ ਕੰਬੋਡੀਆ ਕੰਟਰੀ ਨਾ, ਉਹਨੂੰ ਡਾਇਰੈਕਟ ਫਲਾਈਟ ਹੋ ਗਈ। ਮੈਂ ਕੁਛ ਇੱਦਾਂ ਟੂਰ ਪੈਕੇਜ ਬਣਾ ਰਿਹਾ ਵੀ ਕੰਬੋਡੀਆ, ਕੰਬੋਡੀਆ ਤੋਂ ਥਾਈਲੈਂਡ, ਥਾਈਲੈਂਡ ਤੋਂ ਮਲੇਸ਼ੀਆ, ਮਲੇਸ਼ੀਆ ਤੋਂ ਸਿੰਗਾਪੁਰ, ਤਿੰਨ ਚਾਰ ਕੰਟਰੀ ਦਾ ਇਕੱਠਾ ਟੂਰ ਕਰਾਂ। ਮਲੇਸ਼ੀਆ ਦਾ ਜਿੱਦਾਂ ਹੁਣ ਮੇਰਾ ਵੀਜ਼ਾ ਚਾਈਨਾ ਦਾ ਵੀ ਲੱਗਿਆ ਹੋਇਆ, ਉਹ ਵੀ ਕਰਾਂ। ਅਤੇ ਉਹ ਦਿਓ ਜੀ ਮੇਰਾ ਪਰਸ ਦਿਓ, ਪਰਸ ਭੁੱਲ ਆਇਆ ਮੈਂ ਅੰਦਰ, ਭੁੱਲ ਚੱਲਿਆ ਤਾਂ। ਵੈਸੇ ਅੱਜ ਕੱਲ੍ਹ ਤਾਂ ਗੂਗਲ ਪੇ ਚੱਲਦੇ ਆ, ਉਹਦੇ ਕੋਲ ਨਾਲ ਸਰ ਜਾਂਦਾ। ਬੈਗ ਤਾਂ ਟੰਗਿਆ, ਇਹਦੇ ਵਿੱਚ ਪਾਇਆ ਹੋਇਆ ਲੈਪਟਾਪ, ਜਿਹੜਾ ਮੇਰਾ ਲੈਪਟਾਪ ਹੁਣ ਬਹੁਤ ਤੰਗ ਕਰਦਾ ਮੈਨੂੰ ਇਹ। ਅਤੇ ਇੱਕ ਸੋਚਦਾ ਨਵਾਂ ਲੈ ਲਵਾਂ, ਇੱਕ ਸੋਚਦਾ ਵੀ ਜਦ ਤੱਕ ਹਾਲੇ ਚੱਲਦਾ ਇਹਨੂੰ ਚਲਾਵਾਂ ਮੈਂ। ਇਹਦੀ ਬੈ ਬੈਟਰੀ ਚਾਰਜ ਦੇਖੋ ਤਾਂ, ਮੈਨੂੰ ਨਹੀਂ ਲੱਗਦਾ ਬੰਦ ਹੋ ਗਈ ਹੋਣੀ, ਡਾਊਨ ਹੈ ਸਰਵਰ, ਚੱਲਦੀ ਬੈਟਰੀ ਘੜੀ ਚੱਲਦੀ ਹੈ। ਕੱਲ੍ਹ ਬੁਲਟ 'ਚ ਤੇਲ ਖਤਮ ਹੋ ਗਿਆ ਤਾਂ ਤੇ ਤੇਲ ਦੀ ਸੀਸੀ ਭਰਾ ਕੇ ਲਿਆਂਦੀ ਅਤੇ ਫਿਰ ਪਾਇਆ। ਹੁਣ ਮੈਂ ਕਹਿੰਦਾ ਪਤਾ ਨਹੀਂ ਕਿੰਨਾ ਕੁ ਚਲਾਤਾ ਹੋਣਾ ਹੁਣ। ਉਸ ਤੋਂ ਬਾਅਦ ਹੁਣ ਪੈਟਰੋਲ ਪੰਪ ਤੱਕ ਚਲੀ ਜਾਊ ਗੱਡੀ। ਚੱਲੀਏ ਵੀ ਫਿਰ, ਹੋ ਜਾ ਸਟਾਰਟ, ਹੋ ਗਿਆ, ਚੱਲੇ ਵੀ ਨਾਲ ਚੱਲੇ ਨੇ ਤੰਨਾ ਜੀ, ਲੈ ਕੱਢ ਦਵਾਂ ਹੁਣ ਵੀ ਤੰਨਿਆ। ਚੱਲ ਚੱਲੀਏ ਵੀ ਫਿਰ, ਅਰੇ ਆਪਾਂ ਸੜਕ ਤੇ ਗੱਭੇ ਖੜੇ ਆ, ਚੱਲੀਏ। ਹਾਂਜੀ ਹਜੋ ਬੱਲੇ, ਕਿਵੇਂ ਆ? ਮੈਂ ਇਕੱਠਾ ਹੀ ਪੰਜ ਸੌ ਦਾ ਪਾ ਦਿਓ ਜੀ ਬਸ, ਵੱਧ ਨਾ ਘੱਟ।
ਜੀ ਜ਼ੀਰੋ ਚੈੱਕ ਕਰ ਲਓ ਜੀ।
ਜ਼ੀਰੋਆਂ ਪੂਰੀਆਂ ਜੀ, ਜ਼ੀਰੋਆਂ ਪੂਰੀਆਂ। ਹਾਂ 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 ਹਾਂ।
ஒரு மசாலா ரெண்டு பன்னீர் போட்டுக்கோ.
ਯਾਰ ਮਿਕਸ ਲਾ ਦੀ ਦੋ ਪਨੀਰ ਡੋਸੇ।
பன்னீர்.
ਹਾਂ ਮਿਕਸ ਪਨੀਰ ਠੀਕ ਹੈ।
ਲੱਖੀ ਨੇ ਕਦ
ਵੀ ਆ ਗਏ ਨੇ ਨੇੜੇ ਹੀ ਤਾਂ।
ਇਹ ਕਾਲ ਕਰੀ ਬਾਈ ਜਦ ਵੱਜਣਾ ਹੋਇਆ।
ਮੈਂ ਕਿਹਾ ਇਹਨੇ ਦੱਸਿਆ ਮੈਨੂੰ, ਕਹਿੰਦਾ ਲੱਖੀ ਵੀ ਆਇਆ ਹੋਇਆ।
ਮੈਂ ਮਿਲਿਆ ਤਾਂ ਆਉਂਦਾ ਹੋਇਆ।
ਮੈਂ ਕਿਹਾ ਕਾਲ ਕਰ ਲੈ ਫਿਰ।
ਮੈਂ ਕਿਹਾ ਰੋਪੜ ਆ।
ਵੈਸੇ ਸਵੇਰੇ ਟਾਈਮ ਯੋਗੇ ਦਾ ਫਰਕ ਆ ਨਾ, ਭੁੱਖ ਬਹੁਤ ਲੱਗਦੀ ਹੈ ਨਾ ਯੋਗਾ ਕਰਕੇ।
ਭੁੱਖ ਦਾ ਜੋਗਾ ਲੱਗ।
ਭੁੱਖ ਵਾਲਾ ਯੋਗਾ ਅਲੱਗ ਕਰਦੇ ਅਸੀਂ।
ਜਦ ਪਹਿਲਾਂ ਇਹਦਾ ਸਟਰੋਂਗ ਹੁੰਦਾ ਜਾ ਕੇ ਉਹ ਕਰਦੀ ਹੈ।
ਮੇਰਾ ਆ ਰਿਹਾ ਬਾਈ ਸਪੈਸ਼ਲ ਆਰਡਰ।
ਹੂੰ ਤੂੰ ਸਪੈਸ਼ਲ ਬਣਾਈ ਹੈ।
ਤੁਹਾਡੇ ਵਾਸਤੇ ਡੁਪਲੀਕੇਟ ਚੀਜ਼ਾਂ, ਮੇਰੇ ਵਾਸਤੇ ਹੋਊਗਾ ਸਪੈਸ਼ਲ।
ਕੰਨੇ ਕਿਆ ਘੂਰੀ ਜਾਂਦਾ?
ਮੈਂ ਉਹਨਾਂ ਕਹਿੰਦਾ ਸਾਲੇ ਨੇ ਕਾਂਟੇ ਜਿਹੇ ਚੱਕੇ ਦਿੱਤੇ।
ਕਿਹੜੇ?
ਕਹਿੰਦਾ ਅੱਧ ਕਾਂਟੇ ਦਿੰਦੇ ਹੁੰਦੇ ਤੇ ਜਦ ਦੇਖਿਆ ਸਾਲੇ ਸਿੱਧੇ ਹੀ ਖਾਈ ਜਾਂਦੇ ਆ ਪੰਜਾਬੀ ਲੋਕ।
ਅੱਛਾ, ਕਾਂਟੇ ਚੱਕੇ ਦਿੱਤੇ। ਲਓ ਭਾਈ, ਮੇਰਾ ਸਪੈਸ਼ਲ ਆਇਆ ਇਹ। ਭਾਈ ਲੈਪਟਾਪ ਹੋਣਾ ਠੀਕ ਹੋ ਗਿਆ, ਚੱਲੀਏ ਹੁਣ ਘਰ ਨੂੰ। ਹਾਂ ਲਓ ਜੀ ਬਰਗਰ, ਆਹ ਲੈ ਫੜ ਬਰਗਰ ਛਕੋ। ਅਸੀਂ ਤਾਂ ਫਿਰ ਡੋਸਾ ਖਾਧਾ, ਤੁਹਾਨੂੰ ਡੋਸਾ ਪਸੰਦ ਨਹੀਂ ਹੈ। ਲੈ ਭਾਈ ਲੈਪਟਾਪ ਵੀ ਹੋ ਗਿਆ। ਮੈਨੂੰ ਠੰਡਾ ਹੈਂ ਖੋਜ ਹੀ ਲੱਗੀ ਹੋਈ ਮੇਰੇ ਅੰਦਰ ਅੱਜ।
ਠੰਡਾ ਪਾਣੀ ਦਾ।
ਠੰਡਾ ਪਾਣੀ ਨਹੀਂ, ਮੈਂ ਉਹ ਇੱਕ ਤਾਂ ਮੇਰਾ ਕਾਰਡ ਵੀ ਆ ਗਿਆ ਤੇ ਦਵਾਈ ਵੀ ਆ ਗਈ ਕਣਕ ਦੀ।
ਕਿਆ ਚੀਜ਼ ਆ ਗਈ? ਅੱਛਾ ਜੀ।
ਹਾਂ, ਇੱਕ ਕ੍ਰੈਡਿਟ ਕਾਰਡ ਹੋਰ ਆ ਗਿਆ, ਐਟਲਸ। ਇਹ ਨਾ ਫੋਰਨ ਬਾਅਦ ਜਦੋਂ ਕਿਤੇ ਬਾਹਰਲੀ ਕੰਟਰੀ ਜਾਂਦੇ ਆ ਨਾ, ਵਾਸਤੇ ਬਹੁਤ ਬੈਨੀਫਿਟ ਆ ਇਹ। ਅਤੇ ਚੀਜ਼ਾਂ ਇਹਦੇ ਵਿੱਚ ਐਜਮੈਲ ਬਹੁਤ ਮਿਲਦੇ ਆ। ਕਾਰਡ ਤਾਂ ਵੈਸੇ ਕੱਢ ਕੇ ਮੈਂ ਪਾ ਲਿਆ। ਚੀਜ਼ਾਂ ਦੇ ਬੈਨੀਫਿਟ ਇੱਥੇ ਲਿਖੇ ਹੋਏ ਆ ਕਈ ਤਰ੍ਹਾਂ ਦੇ, ਜੇ ਪੜ੍ਹੀਏ ਆਪਾਂ। ਆਹ ਲਿਖੇ ਹੋਏ ਆ ਬਈ, ਅੱਛਾ ਪੜ੍ਹਦਾ ਸਾਰਾ ਕੁਝ, ਕਿਆ ਕੁਛ ਇਹਦੇ ਵਿੱਚ। ਅੱਛਾ ਕਾਰਡ ਤੇ ਫਿਰ ਕਿੱਦਾਂ ਸਾਰਾ ਕਰ ਲੈਣਾ ਆਪਾਂ ਨੇ। ਅਤੇ ਉਸ ਤੋਂ ਬਾਅਦ ਆਹ ਬੈਨੀਫਿਟ ਹੈ, ਏਅਰਪੋਰਟ ਦੇ ਲੰਚਸ ਆ, ਛੇ ਡੋਮੈਸਟਿਕ ਮਿਲਦੇ ਆ, ਛੇ ਇੰਟਰਨੈਸ਼ਨਲ। ਏਅਰਪੋਰਟ ਪਰ ਰੋਟੀ ਫ੍ਰੀ ਮਿਲਦੀ ਜਿਹੜੀ, ਜੇ ਤੁਸੀਂ ਇਹ ਕਾਰਡ ਲੈਂਦੇ ਆ। ਹੋਰ ਵਿੱਚ ਲਿਖੇ ਕਾਫੀ ਬੈਨੀਫਿਟ ਆ ਜਿਹਦੇ ਵਿੱਚ ਇਹਦੇ ਵਿੱਚ ਪੜ੍ਹਦਾ ਸੀ ਇੱਥੇ ਮੈਂ। ਹਾਂ ਹਾਂ ਆਹ ਲਿਖੇ ਹੋਰ ਬੈਨੀਫਿਟਸ, ਦੋ ਹਜ਼ਾਰ ਮਾਈਲਸ, ਵੀਹ ਹਜ਼ਾਰ ਮਾਈਲਸ। ਮੇਨ ਮੈਂ ਤੁਹਾਨੂੰ ਦੱਸ ਦਿੰਦਾ, ਮੇਰੀ ਸਾਲ ਦੀ ਫੀਸ ਹੈਗੀ ਪੰਜ ਹਜ਼ਾਰ ਰੁਪਈਆ। ਅਤੇ ਕਈ ਕਈ ਇਹਦੇ ਉਹਦੇ ਵਿੱਚ ਅਤੇ ਮੇਨ ਆਪਾਂ ਨੂੰ ਉਹ ਮਿਲ ਗਿਆ ਪੇਜ, ਇਹਦੇ 'ਤੇ ਲਿਖਿਆ ਹੋਇਆ ਇਹਦੇ ਆ ਤਿੰਨ ਕੈਟਾਗਰੀ 'ਚ ਉਹਨਾਂ ਨੇ ਵੰਡਿਆ ਹੋਇਆ, ਸਿਲਵਰ, ਗੋਲਡ, ਪਲੈਟੀਨੀਅਮ। ਅਤੇ ਇਹਦੇ ਪਰ ਹੈਗਾ ਜੀ, ਜੇ ਤੁਸੀਂ ਇਹਦੇ ਤੇ ਬੈਨੀਫਿਟ ਲਿਖੇ ਹੋਏ ਆ, ਜੇ ਤੁਸੀਂ ਸਾਲ ਦਾ ਤਿੰਨ ਲੱਖ ਜਾਂ ਤਿੰਨ ਲੱਖ ਤੋਂ ਸਾਢੇ ਤਿੰਨ, ਸਾਢੇ ਸੱਤ ਲੱਖ ਫਿਰ ਗੋਲਡ ਬਣ ਜਾਂਦਾ। ਜੇ ਤੁਸੀਂ ਸਾਲ ਦਾ ਪੰਦਰਾਂ ਲੱਖ ਤਾਂ ਫਿਰ ਪਲੈਟੀਨਮ। ਇਹ ਆ ਜੀ ਸਾਰਾ ਕਾਰਡ ਦਾ ਭਾਈ। ਉਹ ਆਪਣਾ ਤਾਂ ਆਹੀ ਰਹੂਗਾ ਮੇਰੇ ਖਿਆਲ 'ਚ ਨੇੜੇ ਤੇੜੇ ਦੇ ਵਿੱਚ। ਗੋਲਡ ਤੱਕ ਤਾਂ ਮਸੀਹ, ਸਿਲਵਰ ਤੱਕ ਤਾਂ ਤਿੰਨ ਲੱਖ ਤੱਕ ਤਾਂ ਆਪਾਂ ਕਰੇ ਦੇਂਗੇ ਥੋੜ੍ਹੇ ਥੋੜ੍ਹੇ ਖਰਚ ਖੁਰਚ ਕੇ, ਤੇਲ ਤੂਲ ਪਵਾ ਕੇ ਗੱਡੀ ਦਾ। ਪੰਜਾਹ ਸੱਠ ਹਜ਼ਾਰ ਦਾ ਸਾਲ ਦਾ ਤੇਲ ਪੈ ਜਾਂਦਾ ਗੱਡੀ 'ਚ। ਚਲੋ ਬਾਕੀ ਹਾਲੇ ਦੇਖਦੇ, ਸਰਚ ਕਰਦੇ ਹਾਂ। ਇਹ ਕਾਰਡ ਹੈਗਾ ਜੀ ਮੇਰਾ ਐਟਲਸ। ਬੈਂਕ ਹੈਗਾ ਜੀ ਆਪਣਾ, ਕਿੱਧਰ ਗਿਆ ਜੀ ਬੈਂਕ ਹੈਗਾ ਜੀ ਆਪਣਾ ਆਹ ਜਿਹੜਾ ਬੈਂਕ ਵਾਲਾ ਕਾਰਡ ਦਾ ਉਹ ਤਾਂ ਮੈਂ ਐਕਟੀਵੇਟ ਕਰ ਲਿਆ, ਪਰ ਅੱਜ ਮੈਂ ਦੁਪਹਿਰ ਨੂੰ ਸੋਚਦਾ ਤਾਂ ਵੀ ਅੱਜ ਸੌਣਾ ਨਹੀਂ ਹੈਗਾ। ਸਾਡੀਆਂ ਹਾਲੇ ਟਿਕਟਾਂ ਹੀ ਨਹੀਂ ਹੋ ਰਹੀਆਂ ਹੈਗੀਆਂ ਥਾਈਲੈਂਡ ਦੀਆਂ। ਟਿਕਟਾਂ ਹੀ ਬਹੁਤ ਮਹਿੰਗੀਆਂ ਹੋਈਆਂ ਹੋਈਆਂ ਯਾਰ, ਤੀਹ ਹਜ਼ਾਰ ਤੋਂ ਉੱਪਰ ਦੀਆਂ ਪਲੱਸ ਹੋ ਰਹੀਆਂ। ਜਿਹੜੇ ਸਸਤੀ ਇਹਨਾਂ ਸਪਾਈਸ ਜੈਟ ਹੈ, ਉਹਦੇ ਵਿੱਚ ਊਂ ਜਾਣ ਨੂੰ ਜੀਅ ਨਹੀਂ ਕਰਦਾ। ਹੁਣ ਕਿਆ ਕਰੇ ਬੰਦਾ, ਕਿਆ ਕੀਤਾ ਜਾਵੇ? ਹੁਣ ਸ਼ਾਮ ਨੂੰ ਫਿਰ ਬੈਠਾਂਗੇ, ਪਰ ਅੱਜ ਮੈਂ ਸੋਚਿਆ ਤਾਂ ਦੁਪਹਿਰ ਨੂੰ ਸੌਣਾ ਨਹੀਂ। ਬਸ ਜੂੰ ਮਾੜਾ ਜਿਹਾ ਇੱਧਰ ਨੂੰ ਗੇੜਾ ਦਿੱਤੇ, ਉੱਧਰ ਨੂੰ ਗੇੜਾ ਦਿੱਤੇ, ਠਾਹ ਨਹੀਂ ਦਾ। ਉਹ ਸਾਜਰੇ ਤੋਂ ਉੱਠ ਖੜ੍ਹਦੇ ਆ। ਹਾਂ, ਇੱਕ ਬੈਨੀਫਿਟ ਮੈਨੂੰ ਹੋਰ ਹੈ, ਜਿੰਨੇ ਦੀ ਮੈਂ ਟਿਕਟ ਕਰੂੰ ਉਹਦਾ ਕੁਛ ਦਸ ਪਰਸੈਂਟ ਮੈਨੂੰ ਜਿਹੜਾ ਕਾਰਡ ਥਰੂ 'ਚ ਮਾਈਲਸ ਮਿਲ ਜਾਣੇ। ਕੋਈ ਇੱਦਾਂ ਦੀ ਸੋਚ ਰਿਹਾ ਇਹ ਕਰਕੇ ਦੇਖੀਏ ਉਹ। ਅਤੇ ਹੁਣ ਚੱਲੀਏ ਗਰਾਊਂਡ, ਆ ਕੇ ਦੇਖਦਾ ਠੰਡੇ 'ਚ ਬੈਠ ਕੇ ਦੇਖਾਂ, ਨਾਲੇ ਮੈਚ ਆਉਣਾ ਅੱਜ ਆਪਣੀ ਇੰਡੀਆ ਔਰ ਇਹਦੇ ਨਾਲ ਦੂਜਾ ਮੈਚ ਭੁੱਲ ਗਿਆ ਮੈਂ ਕਿਹੜੀ ਟੀਮ ਨਾਲ ਮੈਚ ਮੈਂ ਅੱਜ ਮੈਚ ਕਿਹੜੀ ਟੀਮ ਨਾਲ? ਯੂ ਐਸ ਏ ਨਾਲ, ਅਫਗਾਨਿਸਤਾਨ ਨਾਲ ਮੈਚ ਅੱਜ। ਅੱਜ ਮੈਚ ਅਫਗਾਨਿਸਤਾਨ ਨਾਲ ਆ। ਯਾਰ ਮੈਂ ਪਾਣੀ ਲੈ ਲਵਾਂ ਨਾ, ਪਾਣੀ ਦੇ ਭਰ ਦੋ ਬੋਤਲਾਂ ਨਾਲ ਗਰਾਊਂਡ ਨੂੰ। ਫਿਰ ਕੱਲ੍ਹ ਤਾਂ ਅਸੀਂ ਟਰੈਕਿੰਗ ਪਰ ਲੰਘੇ ਤਾਂ ਬਹੁਤ ਲੰਬਾ, ਉਸ ਟਾਈਮ ਬੱਦਲ ਆ ਗਿਆ, ਤਾਂ ਅੱਜ ਹੁਣ ਵੀ ਬੱਦਲ ਘੁੰਮ ਰਿਹਾ ਉੱਪਰ। ਦੇਖੋ ਕਿਸੇ ਵੀ ਟਾਈਮ ਕੁਛ ਮੀਂਹ ਪੈ ਸਕਦਾ ਜਾਂ ਨਹੀਂ ਪੈ ਸਕਦਾ, ਇਹ ਹੁਣ ਰੱਬ ਦੇ ਰੰਗ। ਪਰ ਮੌਸਮ ਬਹੁਤ ਮਜ਼ਾਜੀਆ ਹੋ ਗਿਆ ਬਈ, ਮਜ਼ਾ ਆ ਰਿਹਾ ਐਨ ਪੂਰਾ। ਤੇ ਮੈਂ ਪਾਣੀ ਦੀ ਬੋਤਲਾਂ ਭਰ ਲਾਂ। ਉਹ ਨਿੰਮੇ ਨਿੰਮੇ, ਉਹ ਤੂੰ ਮੈਨੂੰ ਸੇਵਿਆਂ ਕੋਲੇ ਮਿਲਦਾ ਹੁੰਦਾ ਜਦ ਵੀ ਦੇਖੋ, ਤੂੰ ਮੈਨੂੰ ਸੇਵਿਆਂ ਕੋਲੇ ਮਿਲਦਾ ਹੁੰਦਾ। ਖੜ ਜਾ, ਉਹ ਖੜ ਜਾ ਮਾੜਾ ਜਿਹਾ।
ਚੱਲਦਾ ਏ। ਹਾਂ।
ਚੱਲ ਪਿਆ ਇੰਜਣ ਕਿ ਨਹੀਂ ਚੱਲਿਆ ਇੰਜਣ ਕਿ ਨਹੀਂ?
ਹੈਂ? ਕਿਥੇ?
ਉਹ ਮੋਟਰ?
ਮੋਟਰ?
ਹਾਂ ਹਾਂ
ਮੋਟਰ ਉਹ ਕਹਿੰਦਾ ਵੀ ਮੈਂ ਸਵਾਰ ਦੇਣੀ ਯਾਰ, ਵਧੀਆ ਬਣਾ ਦੇਣੀ।
ਹਾਂ ਹਾਂ।
ਤੇ ਕਹਿੰਦਾ ਰੰਗ ਰੁੰਗ ਕਰਕੇ ਮੈਂ ਆਪਣੇ ਕੋਲ ਰੱਖ ਲਈ, ਜਸਵੀਰ ਨੂੰ ਕਹਿਣਾ ਵੀ ਜਦ ਲੋੜ ਹੋਈ ਫਿਰ ਉਹ ਕਰਦੇ ਕਰੂੰਗੇ, ਉਹ ਵਧੀਆ ਬਣਾ ਦੇਣੀ ਤੇਰੀ ਮੋਟਰ।
ਕਿੱਦਾਂ ਬਣਾ ਕੇ ਰੱਖਦਾ ਆਪਣੇ ਨਾ, ਮੈਨੂੰ ਦੇ ਦੇ ਵਾਪਸ ਕਰ। ਦੋ ਦਿਨ ਦੋ ਦਿਨ ਬਾਅਦ ਕਿਹਾ ਤਾ ਤੈਂ।
ਨਹੀਂ ਨਹੀਂ, ਉਹ ਉਹ ਤਾਂ ਦੇ ਦੇਣੀ ਤੇਰੀ, ਬਾਕੀ ਉਹ ਤਾਂ ਉਹਨਾਂ ਤਾਂ ਕੱਢ ਕੇ ਤੇਰੀ ਦੇ ਦੇਣੀ।
ਹਾਂ ਹਾਂ ਹਾਂ
ਤੇਰੀ ਮੋਟਰ ਤਾਂ ਤੇਰੇ ਕੋਲੇ ਰਹਿਣੀ ਤੇਰੀ, ਵਧੀਆ ਬਣਾ ਦੇਣੀ ਐਨ ਕਹਿੰਦਾ।
ਅੱਛਾ, ਮੇਰੇ ਕੋਲ ਰਹਿਣੀ ਫਿਰ। ਅੱਛਾ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਚਲੋ ਉਹਦਾ ਕੰਮ ਸਰ ਜਾਵੇ, ਉਹਦਾ ਕੰਮ ਸਰ ਜਾਵੇ।
ਹਾਂ, ਰੰਗ ਰੁੰਗ ਕਰ ਦੇਣਾ ਐਨ। ਹਾਂ,
ਬਾਬਾ ਜੀ
ਆ ਬਾਬਾ ਪੱਤੇ ਖਾਈ ਜਾਂਦਾ ਇੱਧਰ।
ਯਾਰ ਇਹ ਨਾ ਬਾਈ ਕਿਆ ਕਰਦਾ, ਪੰਗਾ ਲੈ ਲੈਂਦਾ, ਫਿਰ ਪੂਰੇ ਹੁੰਦੇ ਨਹੀਂ ਹੈਗੇ। ਤੇ ਕਦੇ ਤਾਂ ਕਿਸੇ ਨੂੰ ਦੇਖ, ਮੇਰੇ ਤੇ ਗੱਲ ਸੁਣ, ਇੱਕ ਵਾਰ ਤੇ ਨਾ ਮੇਰੇ ਤੇ ਕਿਸੇ ਨੂੰ ਲੋਨ ਦਵਾਤਾ ਹੈਂ, ਮਸੀਂ ਪੈਸੇ ਦਿੱਤੇ ਉਹਨਾਂ ਨੇ, ਹੁਣ ਹੁਣ ਕਿਸੇ ਨੂੰ ਹੋਰ ਸਮਾਨ ਦਵਾਤਾ, ਹੁਣ ਪਤਾ ਦੇਵੇ ਨਾ ਦੇਵੇ ਤਾਂ ਪੰਗਾ ਇਹ ਲੈ ਲੈਂਦਾ।
ਪੰਗਾ ਨੀ ਬਾਈ, ਹੁਣ ਰਿਸ਼ਤੇਦਾਰ ਦੇ ਨਾ ਮੋਟਰ ਖਰਾਬ ਹੋ ਗਈ ਯਾਰ। ਬਾਈ ਪਤਾ ਕਿਆ ਹੈ ਬਾਬੇ, ਪਤਾ ਕਿਆ, ਮੇਰੀ ਗੱਲ ਸੁਣ, ਇਹਨੂੰ ਠੰਡਾ ਕਰ ਪਹਿਲਾਂ।
ਠੰਡਾ ਨਹੀਂ ਕਰਨਾ ਹੈਗਾ ਨਾ, ਸਮਝਾਉਂਦਾ ਤੂੰ ਜ਼ਿੰਮੇਵਾਰੀ ਨਾਲ ਲੈ ਕਰ।
ਬਾਈ ਮੇਰੀ ਗੱਲ ਸੁਣ ਯਾਰ, ਰਿਸ਼ਤੇਦਾਰ ਦੀ ਮੋਟਰ ਖਰਾਬ ਹੋ ਗਈ ਤੇ ਉਹ ਕਹਿੰਦਾ ਦੋ ਦਿਨ ਵਾਸਤੇ ਮੈਨੂੰ ਚਾਹੀਦੀ ਮੋਟਰ।
ਇੱਧਰ ਨੂੰ ਯਾਰ ਖੜ ਜਾਈ ਬਾਈ, ਹਾਂ ਕੱਢ ਬਾਈ ਗੱਬੇ ਨੂੰ ਕੱਢ ਲਾ।
ਹੁਣ ਸਤਨਾਮ ਕੋਲ ਆ, ਉਹ ਕਹਿੰਦਾ ਭਾਈ ਮੈਂ ਰੰਗ ਰੁੰਗ ਕਰਕੇ ਆ ਨਾ ਵੀ ਹਾਲੇ ਨਹੀਂ, ਹਾਲੇ ਅਗਲੇ ਦਾ ਕੰਮ ਸਰ ਜਾਣ।
ਤੂੰ ਦੱਸ ਲੋੜ ਦਾ ਅੱਗੇ ਅੱਗ ਤੇ ਪਤਾਲ ਪਚੁੱਗ ਤੇ ਪਤਾਲਾ।
ਯਾਰ ਮੈਂ ਥੋੜੀ ਕਿਹਾ ਉਹਨੂੰ, ਸਤਨਾਮ ਨੇ ਕਹਿ ਦਿੱਤਾ ਉਹਨੂੰ।
ਹਾਂ
ਉਹ ਕਹਿੰਦਾ ਬਾਈ ਪੁੱਛੀ ਯਾਰ ਵੀ ਮੋਟਰ ਚਾਹੀਦੀ, ਮੈਂ ਥੋੜੀ ਕਿਹਾ ਤਾਂ ਸਤਨਾਮ ਨੇ ਗਾਹਾਂ ਗੱਲ ਕਰੀ ਆ।
ਹਾਂ,
ਜਿਹੜਾ ਫੋਰਮੈਨ ਆ, ਫੋਰਮੈਨ ਨੇ ਗੱਲ ਕਰੂਗਾ ਬਾਈ ਜਿਹਨੇ ਉਹ ਕਰਨੀ। ਮੈਂ ਤੋਂ ਮੈਂ ਤੋਂ ਵਿੱਚ ਮੋਹਰਾ ਬਣਾ ਲਿਆ ਅਗਲੇ ਨੇ।
ਜ਼ਿੰਮੇਵਾਰੀ ਲੈ ਲਈ ਬੰਦੇ ਦੀ ਵਿੱਚ।
ਜ਼ਿੰਮੇਵਾਰੀ ਲੈ ਲਈ। ਮੈਂ ਵੀ ਨਿੰਮੇ ਨਿੰਮੇ ਕਰਕੇ ਹਾਂ ਕਰਤੀ, ਮੈਂ ਤੇਰੇ ਕਰਕੇ ਹਾਂ ਕਰੀ ਆ, ਤੇਰੇ ਕਰਕੇ ਹਾਂ ਕਰੀ ਆ ਮੈਂ।
ਉਹ ਰਿਸ਼ਤੇਦਾਰ ਆ ਸਾਡਾ ਯਾਰ, ਹੁਣ ਕਿਆ ਕਰੀਏ, ਹੁਣ ਮਨਾ ਕਰ ਤੇਰੀ ਮੋਟਰ ਯਾਰ ਤੈਨੂੰ ਮਿਲ ਜੂਗੀ, ਤੇਰੇ ਮੋਟਰ ਨਹੀਂ ਰੱਖਣ ਲੱਗੇ ਬਾਬਾ ਜੀ, ਬਾਬਾ ਗਵਾਏ।
ਹਾਂ ਨਹੀਂ, ਮੈਂ ਹੁਣ ਘੂਰਨਾ ਤਾਂ ਪੈਂਦਾ ਯਾਰ ਬੰਦੇ ਨੂੰ, ਜੇ ਬੰਦਾ ਘੂਰਨਾ ਤਾਂ ਪੈਂਦਾ ਹੁਣ।
ਭਰਾ ਆਪਣਾ ਬੜਾ ਤੇਰੀ
ਹਾਂ ਨਾ ਮੈਨੂੰ
ਅਸੀਂ ਇੱਕ ਹੈ, ਅਸੀਂ ਇੱਕ ਹੈ, ਇਹ ਨਹੀਂ ਹੈਗੇ
ਦਾਦੇ ਨੰਮੇ ਘੂਰ ਚੱਲਣੀ ਕੋਈ ਨਹੀਂ।
ਇਹਦਾ ਸਿੱਖ ਹੈਗਾ, ਤੂੰ ਸਿੱਖ ਵੀ ਨਹੀਂ ਹੈ।
ਹਾਂ ਕਾਹਦੇ
ਹਾਂ,
ਤੂੰ ਤਾਂ ਇਹ ਸਿੱਖ ਆ, ਤੂੰ ਸਿੱਖ, ਤੂੰ ਕਿੱਧਰ ਦਾ ਸਿੱਖ ਆ ਬਈ?
ਸਿੱਖ, ਆਦੇ ਸਿੱਖਾਂ ਵਿੱਚ ਦੇ ਬੋਲਦੇ ਆ।
ਅਸੀਂ ਕਰੋੜੂ ਸਿੱਖ ਹੁੰਦੇ ਆ, ਦੱਸ ਦੇ ਤੂੰ।
ਸਿੱਖ।
ਹਾਂ, ਆਦੇ ਦਾੜੀ ਰੱਖ ਲਈ।
ਹਾਂ,
ਅੱਛਾ ਕੋਈ ਨਹੀਂ, ਦੇਖ ਦੇਖਦੇ
ਹਾਂ
ਅਸੀਂ ਕਰੋੜੂ ਸਿੱਖ ਹੁੰਦੇ ਆਗੇ।
ਦੇਖਦੇ ਕਦ ਤੱਕ ਰੱਖਦਾ ਤੂੰ।
ਹੈਂ
ਹਾਂ, ਚਲੋ ਵੀ
ਹਾਂ ਚੱਲ ਬਈ ਚੱਲੀਏ ਆਪਾਂ। ਹੂੰ
ਲੰਬੀ ਹੋ ਗਈ।
ਲਓ ਜੀ, ਗਰਾਊਂਡ 'ਚ ਪੁੱਜ ਗਏ ਆ। ਉਧਰ ਕਾਕੇ ਦੀ ਮੈਂ ਇੰਟਰਵਿਊ ਲੈਣੀ ਸੀ, ਕਾਕਾ ਅੱਜ ਫੇਰ ਨਹੀਂ ਆਇਆ ਹੈਗਾ, ਉਹਦੀ ਹਵਾ ਖਰਾਬ ਹੋਈ ਹੋਈ ਆ। ਤੇ ਇੱਧਰ ਨਿਊ ਜਿਹੜੀ ਨਵੀਂ ਵੈਰਾਈਟੀ ਤਿਆਰ ਹੋ ਰਹੀ ਆ, ਇੱਧਰ ਆ ਪੁਰਾਣੀ ਵੈਰਾਈਟੀ ਆ, ਇਹ ਹੌਲੀ ਹੌਲੀ ਇਹ ਹੌਲੀ।
ਡੀਸੀ ਬਰੋ ਕੱਲ ਇਹਦਾ ਬਚਨ ਪੂਰਾ ਹੋਇਆ ਮੀਂਹ ਤੇ।
ਹਾਂ ਬੇਟੀ,
ਸਾਡੇ ਬਾਬੇ ਜੀ ਦਾ ਵਚਨ ਪੂਰਾ ਹੋ ਗਿਆ ਕੱਲ।
ਕੱਲ ਬਚਨ ਮੇਰੇ ਯਾਰ ਦਾ ਪੂਰਾ ਹੈ ਡੀਸੀ ਦਾ। ਕੱਲ ਡੀਸੀ ਨੇ ਕਿਹਾ ਤਾਂ ਦੋ ਘੰਟੇ ਦਾ ਮੀਂਹ ਪਊਗਾ, ਪਿਆ ਕਿ ਨਹੀਂ ਐਂ ਦੱਸ ਦੇ ਤੂੰ।
ਹਾਂ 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 ਅਸੀਂ ਪਰ ਕੱਲ ਅਸੀਂ ਕੱਲ ਅਸੀਂ ਬਲੌਗ ਨਹੀਂ ਬਣਾਇਆ ਉਸ ਟਾਈਮ, ਜਿਹੜੇ ਅਸੀਂ ਕੱਲ ਬਚਨ ਹੋ ਰਹੇ ਤੇ।
ਕੱਲ ਬਚਨ ਕਰੇ ਡੀਸੀ ਨੇ, ਡੀਸੀ ਨੇ ਜਦੋਂ ਕਹਿੰਦਾ ਦੋ ਘੰਟੇ ਦਾ ਮੀਂਹ ਪੈਣਾ, ਕਹਿੰਦੇ ਦੋ ਘੰਟੇ ਬਾਅਦ ਪੂਰਾ ਆ ਗਿਆ ਮੀਂਹ ਜਦੇ।
ਹਾਂ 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 ਪੈ ਗਿਆ ਵੀ, ਪੈ ਗਿਆ ਪੈ ਗਿਆ। ਹਾਂ ਹਾਂ ਕੱਲ ਤਾਂ ਸਰਬਸਤੀ ਦੀ ਜ਼ਬਾਨ ਪਰ ਸਰਬਸਤੀ ਉਹ ਕਹਿੰਦੇ ਹੁੰਦੇ।
ਹਾਂ, ਸਰਸਵਤੀ ਬੈਠੀ ਸੀ ਕੱਲ
ਹਾਂ ਆ ਨਵੀਂ ਬਰੀਡ ਤਿਆਰ ਹੋ ਰਹੀ ਹੈ ਇੱਧਰ ਬਾਈ, ਇੱਧਰ ਪੁਰਾਣੀ ਬਰੀਡ ਖਤਮ ਹੋ ਰਹੀ ਆ।
ਪੁਰਾਣੀ ਬੀੜ ਦਾ ਉਹ ਹਾ ਹਾ ਹੋ ਰਿਹਾ ਪੁਰਾਣੀ ਬਰੀਡ ਦਾ ਤਾਂ ਹੁਣ।
ਪਰ ਇਹ ਜੇ ਹਾਲੇ ਟਾਈਮ ਦੇ ਰਹੀ, ਹਾਲੇ ਵੀ ਕਹਿੰਦੇ ਨਾ ਅਸੀਂ ਖਤਮ ਨਹੀਂ ਹੋਣਾ ਹੈਗਾ।
ਆਓ ਦੇਖ ਤੂੰ ਆ ਬਚਾ, ਇਹ ਬਚਾਲ ਵਾਲੀ ਹੈ,
ਆਹ ਬਚਾਲ ਵਾਲੀ ਹੈ, ਇਹ ਨਾ ਪਹਿਲੀ ਨਾ ਪਿਛਲੇ ਗੱਬੇ ਜੇ ਹੈ, ਇਹ ਗਵਲੀ ਬਰੀਡ ਹੈ ਇਹ।
ਇਹ ਗਬਲੀ ਵਾਲੀ ਹੈ। ਕਾਕਾ ਵੀ ਗਬਲੀ 'ਚ ਆਉਂਦਾ,
ਇਹ ਕਾਕਾ ਤਾਂ ਹੁਣ ਭੜਕੀਲਾ ਹੋ ਗਿਆ, ਕਾਕਾ ਭੂੰਡ ਭੜਕੀਲਾ।
ਕਾਕਾ ਬੜਾ ਜ਼ਹਿਰੀਲਾ ਨਹੀਂ।
ਚਲੋ ਚਲੋ ਫਿਰ। ਅੱਛਾ ਮੈਚ ਲੱਗਿਆ ਹੋਇਆ ਭਾਈ, ਆਹ ਟਰਾਫੀ ਰੱਖੀ ਬੈਠੇ ਮੁੰਡੇ।
ਆ ਵੀ ਲੱਕੀ, ਮੈਂ ਇਹਨੂੰ ਕਿਹਾ ਵੀ ਇਹ ਨਾ ਵੀ ਤਿੰਨ ਤਰ੍ਹਾਂ ਦੀ ਇੱਥੇ ਉਹ ਆਉਂਦੀ ਆ ਜਨਰੇਸ਼ਨ ਖੇਲਣ ਵਾਲੀ, ਵੀ ਇਹ ਜਿਹੜੀ ਜਨਰੇਸ਼ਨ ਵਿਚਾਰਲੇ ਮੇਲ ਵਾਲੀ ਹੈ, this is a very old
ਤਿੰਨ ਤਰ੍ਹਾਂ ਦੀ ਵੈਰਾਈਟੀ ਆਉਂਦੀ ਇੱਥੇ, old generation,
old and fast very kindly grand we live for one day. This is a medium, this is a new breed.
ਉਹ ਜਿਹੜੀ ਆ ਨਵੀਂ ਬਰੀਡ ਆ,
ਆਉਣ ਵਾਲੀ ਜਨਰੇਸ਼ਨ ਉਧਰ, ਇਹ ਵਿਚਾਲ ਵਾਲੀ ਜਿਹੜੀ ਜਨਰੇਸ਼ਨ ਦੀ ਹੈ,
ਜਿਹੜੀ ਉਹ ਜਨਰੇਸ਼ਨ ਆ ਰਹੀ ਆ ਉਹਦੇ ਬਾਰੇ ਦੱਸ, ਜਿਹੜੀ ਉਹ ਜਨਰੇਸ਼ਨ ਉਤਰੀ ਆ।
ਉਹ ਜਿਹੜੀ ਉਤਰੀ ਹੈ,
ਹਾਂ ਆਹਾ
ਉਹ ਉਤਰੀ ਆ।
ਇਹ ਸੰਨਿਆ
ਦੱਸ ਹੁਣ ਇਹਦਾ ਭੇਤ ਨਹੀਂ ਪਾ ਸਕਿਆ ਬਾਈ ਮੈਂ,
ਆਈਡੀਆ ਇਹਦਾ ਲਾਉਣਾ ਥੋੜਾ ਜਿਹਾ।
ਹਾਂ ਹਾਂ
ਇਹਦਾ ਭੇਤ ਨਹੀਂ ਪਾ ਸਕਦੇ।
ਇਹ ਸਲੀ ਜਲਮ ਜਲੇਵਾ
ਇਹਦਾ ਭੇਦ ਨਹੀਂ ਪਾ ਸਕਦੇ। ਦੇਖੀ ਗੱਲ ਇਹਨੇ ਆਉਂਦੀ ਸਾਰੇ ਗੱਲ ਐਸੀ ਕਰਨੀ ਨੇ ਇਹਨੇ।
ਇਹ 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 ਆ ਲੈ
ਇਹ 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 ਬਈ
ਉਤਰ ਗਿਆ ਜਹਾਜ਼।
ਉਧਰ ਦਾ ਜਹਾਜ਼ ਲੈਂਡ ਹੋ ਗਿਆ।
ਕਾਕੂ, ਨਵੀਂ ਜਨਰੇਸ਼ਨ ਬਾਰੇ ਆਪਣਾ ਬਿਆਨ ਦੇ ਤੂੰ ਵੀ।
ਬਿਆਨ ਦੇ ਐਸੇ ਚੌਥੀ ਬਰੀਡ ਜਨਰੇਸ਼ਨ ਤੇਰੇ ਪਰ ਖਤਮ ਹੋ ਰਹੀ ਹੈ, ਚੌਥੀ ਜਨਰੇਸ਼ਨ। ਆ ਜਾ ਹੁਣ।
ਹੈਂ?
ਇਹ ਸਭ ਤੇ ਓਲਡ ਹੈ।
ਨਹੀਂ, ਉਹ ਗੱਲ ਉਹਦੀ ਗੱਲ ਉਹਦੀ ਗੱਲ ਦੇ ਬਾਈ, ਗੱਲ ਗੱਲ ਉਹਦੇ ਵਾਲੀ ਵੀ ਨੋਟ ਕਰਨ ਵਾਲੀ ਆ।
ਇਹ ਵਿਚਾਲ ਵਾਲੀ ਮੇਲ ਹੈ। ਹਾਂ,
ਕਹਿੰਦਾ ਜਿੰਨੇ ਮੁੰਡੇ ਖੇਡਦੇ ਸਾਰੇ ਸਰਦਾਰ ਆ।
ਉਹ ਅੰਡਰਲਾਈਨ ਦਿਸਲਾਈਨ ਕਰੀਓ ਨਹੀਂ ਕਿਸੇ ਨੇ ਗੱਲ ਭੈਣ ਦੇ।
ਹਾਂ, ਉਹਦੇ ਵਿੱਚ ਇੱਕ ਤਾਂ ਇਹਨਾਂ, ਇੱਕ ਇਹਨਾਂ ਦੀ ਸਿੱਧੀ ਗੱਲ, ਉਹ ਸ਼ਰਮੇ ਕਰ ਲਓ ਮਾੜੀ ਜੀ।
ਆਹ ਇੱਕ ਬੱਚੇ ਇਹਨਾਂ ਦੀ ਸੰਨਿਆ ਖੜੀ ਵਿਚਾਲ ਲਈ ਉਧਰ, ਉਹ ਖੜਾ ਉਹਦੇ ਕੋਲ ਅੰਪਾਇਰ, ਉਹ ਝੱਲੀਆਂ ਵਾਲੇ ਸ਼ਰਮ ਕਰ ਲਓ, ਸਾਲਾ ਅੰਪਾਇਰ ਖੜਾ ਹੈ ਉਹ ਭੈਣ ਸਰਦਾਰ ਮੁੰਡਾ ਵਿੱਚ ਉਹ ਰੋਡਾ ਤੁਸੀਂ
ਇੱਕ ਹੋਰ ਇੱਧਰ, ਇੱਕ ਹੋਰ ਇਹਨਾਂ ਦਾ ਭਤੀਜਾ ਆਇਆ ਹੋਇਆ, ਉਹ ਵੀ ਦੇਖ। ਮਾੜੇ ਮੋਟੇ ਵਾਲ ਵੂਲ ਰੱਖ ਲਓ ਉਹਦੇ ਤੇ ਕਿੰਨੇ ਮੁੰਡੇ ਸਾਰੇ ਸਰਦਾਰ ਆ ਫਿਰਦਾ ਇਹਨਾਂ ਦੇ ਕਾਏ ਆ ਫਿਰਦਾ ਲੈ।
ਬਾਪੂ ਜੀ ਮੈਂ ਦੇਖ ਲਿਆ, ਤੁਸੀਂ ਝੱਲੀਆਂ ਵਾਲੇ ਨਹੀਂ ਕਰ ਸਕਦੇ ਕੁਛ, ਹਿਸਾਬ ਕਿਤਾਬ ਤੁਸੀਂ ਡਾਊਨਫਾਲ ਚ ਜਾਂਦੇ ਆ ਬਹੁਤ।
ਅਰੇ New ਡਿਵੀਜ਼ਨ ਆ ਉਹ ਵੀ ਹਲੇ।
ਹਾਲੇ ਥੋੜਾ ਥੋੜਾ ਬੂਟਾ ਤਾਂ ਲਾਓ ਸਿੱਖੀ ਦਾ, ਤਾਂ ਹੀ ਜਾਗੂ।
ਬੂਟਾ ਦੇਖਦਾ ਸਿੱਖੀ ਉਹ ਸਿੱਖੀ ਫਿਰਦੀ ਹੈ ਸਾਰੀ
ਇਹ ਕੱਤਕਾ ਨੂੰ ਜਾਂਦਾ, ਛੁੱਟੀ ਹੋਈ ਹੁੰਦਾ।
ਦੇ ਫਿਰਦੀ ਸਿੱਖਿਓ ਸਿੱਖੀ।
ਮਾਲਾ ਝੱਲੀਆਂ ਦੀ ਆ ਇਹ।
ਹਾਂ, ਇਹ ਕਾਕੂ ਦੀ ਅੰਡਰਲਾਈਨ ਡਿਸਲਾਈਨ ਗੱਲ ਆ ਇਹ,
ਹਾਂ ਕਾਕੂ ਅੰਡਰਲਾਈਨ ਕਰੀ ਅਸੀਂ ਤੇਰੀ ਗੱਲ ਵਾਕਈ ਮੰਨਣ ਵਾਲੀ ਆ। ਝੱਲੀਆਂ ਵਾਲੇ
ਮੰਨਣ ਵਾਲੀ ਗੱਲ ਆ।
ਕੀਲੇ ਨੇ
ਸਾਰੇ ਸਾਲੇ ਰੋਡੇ ਭੋਡੇ।
ਹਾਂ,
ਕੈਮਰਾ ਖੋਲ ਲਿਆ, ਗੋਲ ਨਹੀਂ ਆਉਣ ਦਿੱਤਾ।
ਕਿਹਨੂੰ
ਹਲੋ।
ਝੱਲੀਆਂ ਵਾਲਾ ਕਿਹੜਾ ਸਰਦਾਰ ਦਿਖਾਤਾ ਮੈਨੂੰ।
ਨਾ ਵੰਡ ਸਮਾਰੋਹ ਹੋ ਰਿਹਾ। ਤਾੜੀਆਂ ਵੀ ਤਾੜੀਆਂ, ਤਾੜੀਆਂ ਮੁੰਡਿਓ, ਤਾੜੀਆਂ ਤਾੜੀਆਂ ਬਈ ਤਾੜੀਆਂ। ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼।
ਚਲੋ ਜੀ, ਬਹੁਤ ਬਹੁਤ ਵਧਾਈਆਂ ਟੀਮ ਨੂੰ। ਬਾਬਾ।
ਏ ਦਾ ਇੰਨਾ ਫਰਕ ਆ ਗਰਾਊਂਡ ਵਿੱਚ ਨਾ। ਮੈਂ ਪਾਣੀ ਦੀ ਬੋਤਲਾਂ ਲੈ ਕੇ ਗਿਆ ਤਾਂ ਦੋ, ਅੱਜ ਪੀਤੀਆਂ ਨਹੀਂ ਹੈਗੀਆਂ। ਨਹੀਂ, ਅੱਜ ਪਹਿਲੀ ਵਾਰ ਹੋਇਆ ਨਹੀਂ ਦੋਨੇ ਬੋਤਲਾਂ ਖਾਲੀ ਆਉਂਦੀਆਂ ਹੁੰਦੀਆਂ। ਉਹ ਕਿਉਂ ਕਿ ਹਵਾ ਦੇ ਵਿੱਚ ਨਮੀ ਸੀ, ਮੁੰਡੇ ਸਾਰੇ ਫਰੈਸ਼ ਤੇ ਤੇ ਨਹਾਉਣੇ ਵਾਲੇ ਤੇ। ਮੈਂ ਚੱਲ ਰਿਹਾ ਇੱਧਰ ਦੇਖ ਰਿਹਾ, ਮੈਂ ਚੱਲ ਰਿਹਾ ਇੱਧਰ, ਪਲੇਅਰ ਬੈਠੇ ਦੇਖ ਰਹੇ ਨੇ,
ਮੈਚ ਚੱਲਦਾ, ਰਿਵਿਊ ਲੱਤਾ ਵਾ, ਰਿਵਿਊ ਰਿਵਿਊ ਲੱਤਾ ਬਾਈ।
ਪਲੇਅਰ ਬੈਠੇ ਨੇ, ਦਰਸ਼ਕ ਬੈਠੇ ਦੇਖ ਰਹੇ ਆ। ਔਨ ਕੋਹਲੀ ਆਊਟ ਹੈ,
ਆਊਟ
ਆਊਟ। ਆਪਣੇ ਘਰ ਆ ਗਿਆ ਤੇ ਹੁਣ ਟੀਵੀ 'ਚ ਬੈਠ ਕੇ ਐਨ ਆਰਾਮ ਨਾਲ ਦੇਖਾਂਗੇ ਵੱਡੀ ਸਕਰੀਨ ਦੇ ਵਿੱਚ, ਮੋਬਾਈਲ 'ਚ ਨਹੀਂ ਦੇਖਣਾ ਮੈਚ। ਇੰਡੀਆ ਅਫਗਾਨਿਸਤਾਨ ਦਾ ਮੈਚ ਹੈ। ਤੇ ਲਿਆਓ ਜੀ ਰੋਟੀ ਲਿਆਓ ਤੇ ਨਾਲ ਖਾਈਏ ਤੇ ਬਈਏ ਤੇ ਨਾਲ ਮੈਚ ਦੇਖੀਏ। ਕਿਆ ਸਕੋਰ ਹੋ ਗਿਆ? ਕਿਹੜਾ ਆਊਟ? ਕੋਹਲੀ ਆਊਟ ਹੋ ਗਿਆ, ਰੋਹਿਤ ਆਊਟ ਹੋਇਆ।
ਰੋਹਿਤ ਰੋਹਿਤ।
ਕੋਹਲੀ ਖੜਾ ਅੱਜ ਹੈ, ਅੱਜ ਲੱਗਦਾ ਕੋਹਲੀ ਚੱਲੂਗਾ ਫਿਰ, ਸਭ ਦੇ ਮੂੰਹ ਬੰਦ ਕਰੂਗਾ।
ਹਾਂਜੀ।
ਦੋ ਮੈਚਾਂ ਵਿੱਚ ਜ਼ੀਰੋ ਜ਼ੀਰੋ ਪਰ ਆਊਟ ਹੋਇਆ ਇਹ।
ਸ਼ਾਟ ਮਾਰੇ ਕੇ ਵੱਜਿਆ ਨਹੀਂ ਉੱਤੇ ਰੋਹਿਤ ਨੇ, ਇੱਕ ਓਵਰ ਪੂਰਾ ਮਿਸ ਕਰ ਗਿਆ।
ਹੂੰ ਹਾਂ, ਮਿਡਲ ਮਿਡਲ ਓਵਰ।
ਉਹਨਾਂ ਨੇ ਇੱਕ ਵਾਰ ਇੱਕ ਰਨ ਲੈ ਗਿਆ।
ਤੇ ਭਾਈ ਹੁਣ ਅਸੀਂ ਮੈਚ ਦੇਖਾਂਗੇ ਟੌਰ ਨਾਲ ਬੈਠ ਕੇ। ਹਾਂਜੀ, ਰੋਟੀ ਮੈਂ ਨਾ ਇੱਕ ਮਾੜਾ ਜਿਹਾ ਕੰਮ ਕਰ ਲਾਂ ਬੈਠ ਕੇ, ਮੈਂ ਲੈਪਟਾਪ ਪਰ ਕੰਮ ਕਰਨਾ ਇੱਕ, ਤੇ ਲੈਪਟਾਪ ਥੋੜਾ ਕੰਮ ਜਿਹਾ ਕਰਨਾ ਮੈਂ। ਰੋਟੀ ਪਾ ਦਿਓ ਤੁਸੀਂ ਬਸ। ਆ ਵੀਡੀਓ ਨੂੰ like, share, comment. Video laptop ਤਾਂ ਥੋੜਾ ਥੋੜਾ ਜਿਹਾ ਹਿੱਲ ਜਾਂਦਾ, ਕੰਮ ਹਾਲੇ ਮੇਰਾ ਬਹੁਤ ਪਿਆ। ਇਹ YouTube ਵਾਲਾ ਨਹੀਂ, ਹਾਲੇ ਕੰਮ ਹੋਰ ਵੀ ਬਹੁਤ ਜ਼ਿਆਦਾ, ਉਹ ਵੀ ਕਰਨੇ ਪੈਂਦੇ ਥੋੜੇ ਬਹੁਤੇ। ਤੇ ਧੰਨਵਾਦ ਜੀ ਤੁਹਾਡਾ ਮੇਰਾ ਵੀਡੀਓ ਦੇਖਣ ਵਾਸਤੇ। ਮਿਲਦੇ ਹਾਂ ਤੁਸੀਂ ਅਗਲੀ ਵੀਡੀਓ ਦੇ ਵਿੱਚ।